ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਲਾਈਨਿੰਗ ਵਾਲੇ ਕਮੀਜ਼ ਦੀ, ਵੀ ਬਾਜੂ ਜਿਹੜੀ ਹੁੰਦੀ ਹੈਗੀ ਉਹਦੇ ਲੈਸ ਕਿਵੇਂ ਲੱਗਦੀ ਹੈ, ਇਹ ਆਪਾਂ ਅੱਜ ਦੀ ਵੀਡੀਓ 'ਚ ਲੈਸ ਲਾ ਕੇ ਦਿਖਾਵਾਂਗੇ। ਕਈ ਵਾਰ ਆਪਾਂ ਲੈਸ ਲਾਉਣੇ ਆ, ਲੈਸ ਆਪਣੀ ਜਰੀ ਵਾਲੀ ਹੁੰਦੀ ਆ, ਲੈਸ ਫਿਰ ਜਾਂਦੀ ਹੈਗੀ, ਤਾਂ ਕਰਕੇ ਕਈ ਨਾਲੇ ਜਦੋਂ ਆਪਾਂ ਲਾਉਣੇ ਆ ਕਢਾਈ ਵਾਲੀ ਬਾਂਹ ਹੁੰਦੀ ਹੈਗੀ ਨਾ, ਬਾਜੂ ਕਢਾਈ ਵਾਲੀ ਹੁੰਦੀ ਆ, ਉਹ ਮੋਤੀ ਸਾਰੇ ਟੁੱਟ ਜਾਂਦੇ ਆ ਜਦੋਂ ਆਪਾਂ ਲੈਸ ਲਾਉਣੇ ਹੈਗੇ। ਅੱਜ ਆਪਾਂ ਇੱਕ ਇੰਨਾ ਵਧੀਆ ਤਰੀਕਾ ਲੈ ਕੇ ਆਏ ਆ, ਨਾ ਤਾਂ ਦੇਖੋ ਕੋਈ ਮੋਤੀ ਟੁੱਟੇ ਤੇ ਨਾ ਲੈਸ ਆਪਣੀ ਫਿਰੇ। ਇੰਨੇ ਵਧੀਆ ਤਰੀਕੇ ਨਾਲ ਆਪਾਂ ਅੱਜ ਇਸ ਨੂੰ ਸਾਰਾ ਇਸ ਵੀਡੀਓ 'ਚ ਦਿਖਾਵਾਂਗੇ ਵੀ ਕਿਵੇਂ ਆਪਾਂ ਬਾਜੂ ਦੀ ਲੈਸ ਲਾਉਣੀ, ਜਿਹੜਾ ਲਾਈਨਿੰਗ ਵਾਲਾ ਕਮੀਜ਼ ਹੁੰਦਾ ਉਹਦੀ ਬਾਜੂ ਦੀ ਲੈਸ ਕਿਸ ਤਰ੍ਹਾਂ ਲੱਗਦੀ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਪਹਿਲਾਂ ਆਪਾਂ ਨੇ ਲਾਈਨਿੰਗ ਲੈਣੀ ਆ, ਲਾਈਨਿੰਗ ਦੇ ਆਪਾਂ ਦੋ ਪੀਸ ਕਰ ਲੈਣੇ ਆ, ਵਿਚਾਲੋਂ ਕੱਟ ਲੈਣੀ ਆ। ਦੋ ਪੀਸ ਆਪਾਂ ਨੇ ਕਰ ਲਏ, ਹੁਣ ਆਪਾਂ ਇਹਨੂੰ ਇੱਕ ਪਾਸੇ ਧਰ ਦਾਂਗੇ। ਉਹ ਤੋਂ ਬਾਅਦ ਇਹ ਆਪਣੀ ਬਾਜੂ ਆ। ਹੁਣ ਆਪਾਂ ਨੇ ਲੈਸ ਲੈਣੀ ਆ। ਲੈਸ ਆਪਾਂ ਪਹਿਲਾਂ ਕੱਟ ਲਾਂਗੇ ਬਾਜੂ ਦੇ ਹਿਸਾਬ ਨਾਲ, ਜਿੰਨੀ ਆਪਾਂ ਨੂੰ ਜ਼ਰੂਰਤ ਆ ਉਨੀ ਆਪਾਂ ਕੱਟਾਂਗੇ। ਲੈਸ ਆਪਣੀ ਕੱਟੀ ਗਈ। ਹੁਣ ਆਪਾਂ ਪੁੱਠੀ ਲੈਸ ਦਾ ਪੁੱਠਾ ਪਾਸਾ ਕਰਕੇ ਧਰਨਾ। ਆਹ ਲੈਸ ਆਪਾਂ ਇੱਕ ਪਾਸੇ ਧਰ ਦਿੰਨੇ ਆ ਰੋਲ। ਪਹਿਲਾਂ ਆਪਾਂ ਨੇ ਕੱਚੀ ਸਿਲਾਈ ਲਾਉਣੀ ਆ। ਪਹਿਲਾਂ ਆਪਾਂ ਲਾਵਾਂਗੇ ਕੱਚੀ ਸਿਲਾਈ। ਜਿਹੜੀ ਭੈਣ ਨੂੰ ਬਿਲਕੁਲ ਵੀ ਨਹੀਂ ਲੈਸ ਲਾਉਣੀ ਆਉਂਦੀ ਉਹ ਇਸ ਤਰੀਕੇ ਨਾਲ ਲਾ ਸਕਦੀ ਆ, ਕਿਉਂਕਿ ਕੱਪੜਾ ਰੇਸ਼ਮੀ ਹੁੰਦਾ ਗਾ ਆਪਣਾ, ਤੇ ਜਦੋਂ ਲੈਸ ਲਾਉਣੇ ਉਹ ਵਿੰਗੀ ਟੇਢੀ ਜਿਹੀ ਹੋ ਜਾਂਦੀ ਹੈ ਲੈਸ। ਇਹ ਆਪਾਂ ਨੇ ਇੱਕ ਸਿਲਾਈ ਲਾਤੀ। ਤੁਸੀਂ ਇਹਨੂੰ ਮੋਟੇ ਵਖੇ ਨਾਲ ਵੀ ਲਾ ਸਕਦੇ ਹੋ, ਬਰੀਕ ਨਾਲ ਵੀ ਲਾ ਸਕਦੇ ਹੋਗੇ। ਹੁਣ ਮੰਨ ਲਓ ਆਪਣੇ ਕੋਲੇ ਇੰਨਾ ਨਾ ਦਵਾ ਰਹਿ ਗਿਆ, ਯਾਨੀ ਕਿ ਸਾਫ਼, ਇਹ ਆਪਾਂ ਨੇ ਰੱਖਣਾ ਨਹੀਂ ਹੈਗਾ ਸਾਫ਼। ਇਹਨੂੰ ਆਪਾਂ ਨੇ ਕਿਵੇਂ ਠੀਕ ਕਰਨਾ ਉਹ ਆਪਾਂ ਦਿਖਾਉਣੇ ਆਂਗੇ। ਪਹਿਲਾਂ ਇੱਕ ਪੱਲਾ ਆਪਾਂ ਲੈਣਾ ਗਾ ਲਾਈਨਿੰਗ ਦਾ, ਥੱਲੇ ਲਾਈਨਿੰਗ ਧਰਨੀ ਆ, ਉੱਤੇ ਬਾਂਹ ਦਾ ਕੱਪੜਾ ਜਿਹੜਾ ਉਹ ਧਰਨਾ ਗਾ। ਹੁਣ ਇਹਨੂੰ ਉੱਪਰ ਚੱਕ ਕੇ ਰੱਖਣਾ, ਦੇਖਣਾ ਗਾ ਵੀ ਆਪਣੀ ਜਿਹੜੀ ਬਾਂਹ ਦੀ ਲਾਈਨਿੰਗ ਆ ਉਹ ਸਹੀ ਆ ਵੀ ਘਟਦੀ ਤਾਂ ਨਹੀਂ ਆ। ਦੇਖੋ ਬਿਲਕੁਲ ਸਹੀ ਆ, ਵੱਧਦੀ ਆ ਪੂਰਾ। ਹੁਣ ਲਾਈਨਿੰਗ ਵਾਲਾ ਕੱਪੜਾ ਥੋੜ੍ਹਾ ਜਿਹਾ ਨਾ ਵਧਾਉਣਾ ਗਾ ਆਪਾਂ, ਯਾਨੀ ਕਿ ਐਂ ਬਰਾਬਰ ਨਹੀਂ ਰੱਖਣਾ ਹੈਗਾ ਬਿਲਕੁਲ ਵੀ, ਐਦਾਂ ਬਰਾਬਰ ਨਹੀਂ ਰੱਖਣਾ। ਲਾਈਨਿੰਗ ਵਾਲਾ ਕੱਪੜਾ ਅੱਧਾ ਇੰਚ ਆਪਾਂ ਵੱਧ ਰੱਖਣਾ ਗਾ। ਹੁਣ ਇਹਨੂੰ ਲਾਈਨਿੰਗ ਵਾਲੇ ਕੱਪੜੇ ਨੂੰ ਆਪਾਂ ਮੋੜਨਾ ਗਾ, ਇਹਨੂੰ ਕੱਪੜੇ ਨੂੰ ਨਹੀਂ ਮੋੜਨਾ, ਲਾਈਨਿੰਗ ਵਾਲੇ ਨੂੰ ਮੋੜਨਾ। ਲਾਈਨਿੰਗ ਵਾਲਾ ਕੱਪੜਾ ਮੋੜਤਾ, ਹੁਣ ਉੱਤੇ ਆਪਾਂ ਇਹਨੂੰ ਮੋੜਨਾ। ਹੁਣ ਦੇਖੋ ਜ਼ੂਮ ਕਰਕੇ ਦਿਖਾਉਣੇ ਆਪਾਂ ਸਿਲਾਈ। ਪਹਿਲਾਂ ਆਪਾਂ ਸਿਲਾਈ ਲਾਈ ਸੀ ਇੱਥੇ ਜਮਾ ਨੁੱਕਰ ਤੇ, ਹੁਣ ਆਪਾਂ ਸਿਲਾਈ ਲਾਉਣੀ ਆ ਉਰੇ, ਜਿੰਨੀ ਆਪਾਂ ਲੈਸ ਦਿਖਾਉਣੀ ਆ ਨਾ ਹੁਣ ਉੱਥੇ ਸਿਲਾਈ ਲੱਗਣੀ ਆ, ਯਾਨੀ ਕਿ ਨੀਚੇ ਸਿਲਾਈ ਨਹੀਂ ਲੱਗਣੀ ਹੈਗੀ। ਜਿੱਥੇ ਆਪਾਂ ਪਹਿਲਾਂ ਲਾਈ ਆ ਉੱਥੇ ਨਹੀਂ ਲਾਉਣੀ। ਹੁਣ ਸਿਲਾਈ ਲਾ ਕੇ ਆਪਾਂ ਦਿਖਾਉਣੇ ਆ। ਹੁਣ ਸਲ ਜਦੋਂ ਨਾ ਆਪਾਂ ਹੁਣ ਸਿਲਾਈ ਕਰਦੇ ਆ, ਹੁਣ ਆਪਣੀ ਲੈਸ ਹੱਲੂ ਨਹੀਂ, ਜਾਣੀ ਕਿ ਇੱਧਰ ਉੱਧਰ ਨਹੀਂ ਜਾਊਗੀ ਲੈਸ, ਸੈਂਟਰ ਦੇ ਵਿੱਚ ਹੀ ਲੈਸ ਨੇ ਰਹਿਣਾ ਗਾ ਵੀ ਇਹਦੇ ਤੇ ਸਿਲਾਈ ਲੱਗੀ ਹੋਈ ਆ ਤਾਂ ਕਰਕੇ। ਹੁਣ ਆਪਾਂ ਇਹਨੂੰ ਘੱਟ ਦਿਖਾਉਣਾ, ਇੰਨੀ ਕੁ ਦਿਖਾਵਾਂਗੇ, ਜ਼ੂਮ ਕਰਕੇ ਥੋੜ੍ਹੀ ਜਿਹੀ ਹੋਰ ਦਿਖਾਉਣੇ ਆ। ਆ ਦੇਖੋ ਹੁਣ ਆਪਾਂ ਇਕੱਲੀ ਜਿਹੜੀ ਸਕਰੋਲ ਜੀ ਆ ਆਹ ਵਾਲੀ ਆ ਦਿਖਾਉਣੀ ਆ, ਤੇ ਜਿਹੜਾ ਆਪਾਂ ਨੇ ਨਾ ਸਿਲਾਈ ਆਪਾਂ ਇੱਥੇ ਲਾਈ ਸੀ ਪਹਿਲਾਂ ਜਮਾਂ ਨੁੱਕਰ ਤੇ ਲਾਈ ਸੀ। ਹੁਣ ਜੇ ਮੰਨ ਲਓ ਆਪਾਂ ਇੱਕ ਸਿਲਾਈ ਦੇ ਵਿੱਚ ਹੀ ਇਹਨੂੰ ਲੈਸ ਨੂੰ ਲਾਉਣੇ ਆ ਐਂ ਕਰਕੇ, ਫਿਰ ਜਿਹੜੇ ਆਪਣੇ ਆਹ ਮੋਤੀ ਆ ਨਾ ਇਹ ਟੁੱਟ ਜਾਣਗੇ। ਮੋਤੀ ਨੂੰ ਬਚਾਉਣ ਦੀ ਖਾਤਰ ਆਪਾਂ ਨੇ ਪਹਿਲਾਂ ਉਹ ਲੈਸ ਲਾਈ ਆ, ਯਾਨੀ ਕਿ ਇੱਕ ਸਿਲਾਈ ਲਾਈ ਆ, ਤੇ ਹੁਣ ਆਪਾਂ ਇਹ ਡਬਲ ਸਿਲਾਈ ਲਾਉਣੇ ਆ। ਬਸ ਆਪਾਂ ਮੋੜਨਾ ਇਕੱਲਾ ਲਾਈਨਿੰਗ ਨੂੰ ਆ, ਕੱਪੜੇ ਨੂੰ ਨਹੀਂ ਮੋੜਨਾ, ਨਾ ਤਾਂ ਇਹ ਮੋਟਾ ਹੋਵੇ ਕੱਪੜਾ, ਨਹੀਂ ਤਾਂ ਇੱਥੋਂ ਵੀ ਮੋਟਾ ਜਿਹਾ ਕੱਪੜਾ ਹੋ ਜਾਂਦਾ ਆਹ ਚੀਜ਼ ਦਾ। ਸਿਲਾਈ ਆ ਜਿਹੜੀ ਆਪਾਂ ਹੌਲੀ ਹੌਲੀ ਲਾਉਣੀ ਆ, ਕਾਹਲ ਨਹੀਂ ਕਰਨੀ ਹੈਗੀ ਵੀ ਆਪਣੀ ਜਿਹੜੀ ਸਿਲਾਈ ਆ ਮਸ਼ੀਨ ਦਾ ਪੈਰ ਆ ਉਹ ਇੱਧਰ ਉੱਧਰ ਨਾ ਹੋਵੇ, ਬਸ ਇੱਕ ਸੈਂਟਰ 'ਚ ਜਾਈ ਜਾਵੇ। ਜਮਾਂ ਸੌਖਾ ਤਰੀਕਾ ਇਹ ਲੈਸ ਲਾਉਣ ਦਾ। ਜਿਹੜੀਆਂ ਭੈਣਾਂ ਨਵਾਂ ਕੰਮ ਕਰਦੀਆਂ ਨੇ ਉਹ ਆਪਣੀ ਵੀਡੀਓ ਦੇਖ ਕੇ ਲੈਸ ਲਾਉਣੀ ਸਿੱਖ ਸਕਦੀਆਂ ਨੇ। ਤੇ ਸਫਾਈ ਨਾਲ ਦੇਖੋ ਕਿੰਨੀ ਲੈਸ ਲੱਗੂਗੀ, ਪੂਰੀ ਸਫਾਈ ਹੋਊਗੀ ਲੈਸ ਤੇ, ਤੇ ਨਾ ਕੋਈ ਵਲ ਪਵੇ। ਨਹੀਂ ਕਈ ਵਾਰ ਨਾ ਆਪਾਂ ਦੇਖਦੇ ਹਾਂ ਲੈਸ ਦੇ ਵਿੱਚ ਖਿੱਚ ਜਿਹੀ ਵੱਜਣ ਲੱਗ ਜਾਂਦੀ ਹੈਗੀ।
ਜ ਇਹ ਖਾਸ ਤੌਰ ਤੇ ਜਿਹੜੀ ਲੈਸ ਹੁੰਦੀ ਆ ਜਰੀ ਵਾਲੀ, ਉਹ 'ਚ ਇਹ ਪ੍ਰੋਬਲਮ ਆਉਂਦੀ ਆ। ਸੂਤੀ ਲੈਸ ਤਾਂ ਲੱਗ ਜਾਂਦੀ ਹੈ, ਜਿਹੜੀ ਜਰੀ ਵਾਲੀ ਲੈਸ ਹੁੰਦੀ ਆ ਉਹਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਆ, ਉਹਦੇ ਵਿੱਚ ਨਾ ਖਿੱਚ ਪੈਣ ਲੱਗ ਜਾਂਦੀ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਤੁਸੀਂ ਇਦਾਂ ਦੇਖੋ, ਦੇਖੋ ਬਿਲਕੁਲ ਵੀ ਨਹੀਂ ਬਲ ਹੈਗਾ। ਦੇਖੋ ਤੁਹਾਨੂੰ ਕੋਈ ਪਤਾ ਲੱਗਦਾ? ਕੋਈ ਆਪਣਾ ਕੱਪੜਾ ਫੜਿਆ ਨਹੀਂ ਹੈਗਾ, ਕੱਪੜਾ ਛੱਡਿਆ ਹੋਇਆ ਹੈਗਾ, ਇੱਕ ਪਰਸੈਂਟ ਵੀ ਬਲ ਨਹੀਂ ਹੈਗਾ, ਕੋਈ ਖਿੱਚ ਨਹੀਂ ਹੈਗੀ। ਹੁਣ ਇਹਨੂੰ ਸਿੱਧਾ ਕਰਦੇ ਆ। ਹਾਂ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਲੈਸ ਦੀ, ਕੱਲੀ ਆਪਾਂ ਸਕਰੋਲ ਦਿਖਾਉਣੀ ਸੀ, ਉਨੀ ਕੁ ਦੇਖੋ ਆਪਾਂ ਨੇ ਇਹ ਜਿਹੜੀ ਸਕਰੋਲ ਆ ਉਹ ਦਿਖਾਈ ਆ। ਕਿੰਨੀ ਵਧੀਆ ਦੇਖੋ ਲੈਸ ਲੱਗੀ ਆ। ਸੌਖੇ ਤਰੀਕੇ ਜਿਹੇ ਨਾਲ ਲਾਈਏ, ਕੋਈ ਮੋਤੀ ਵੀ ਨਹੀਂ ਦੇਖੋ ਆਪਣਾ ਗਿਆ, ਇੱਕ ਵੀ ਮੋਤੀ ਨਹੀਂ ਟੁੱਟਿਆ ਹੈਗਾ। ਨਹੀਂ ਦੇਖੋ ਮੋਤੀ ਟੁੱਟ ਜਾਂਦੇ ਹੈਗੇ, ਕੋਈ ਮੋਤੀ ਨਹੀਂ ਟੁੱਟਿਆ ਹੈਗਾ। ਉਸੇ ਤਰੀਕੇ ਨਾਲ ਹੀ ਦੇਖੋ ਲਾਈਨ ਪਈ ਆ ਸਾਰੀ। ਐਦਾਂ ਆਪਾਂ ਲੈਸ ਲਾ ਸਕਦੇ ਹਾਂ ਸਪੈਸ਼ਲ ਇਹ ਲਾਈਨਿੰਗ ਵਾਲੇ ਸੂਟਾਂ ਤੇ। ਰੇਸ਼ਮੀ ਕੱਪੜਾ ਗਾ ਦੇਖੋ ਇਹ, ਇਸ ਤਰੀਕੇ ਨਾਲ ਜਿਹੜੀ ਲੈਸ ਲਾ ਸਕਦੇ ਹਾਂ। ਦੇਖੋ ਬਹੁਤ ਵਧੀਆ ਲੈਸ ਲੱਗੀ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਕਿਸੇ ਵੀ ਪ੍ਰਕਾਰ ਦੀ ਤੁਸੀਂ ਵੀਡੀਓ ਕਹਿੰਦੇ ਹੋ ਵੀ ਅਸੀਂ ਲੈ ਕੇ ਆਈਏ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਮੈਂਟਾਂ ਦੇ ਵਿੱਚ ਫਿਰ ਆਪਾਂ ਤੁਹਾਨੂੰ ਦੱਸਾਂਗੇ ਉਹ ਤਰੀਕੇ ਨਾਲ ਵੀ ਆਪਾਂ ਆਹ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਇਹ ਆਪਣੀ ਅੱਜ ਦੀ ਵੀਡੀਓ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।